ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਅੱਜ ਬੜਾ ਖੁਸ਼ੀਆਂ ਵਾਲਾ ਦਿਹਾੜਾ ਹੈ ਜੋ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਅੱਜ ਦਾ ਦਿਹਾੜਾ ਪਹਿਲੀ ਮਾਘ, ਅਕਾਲ ਪੁਰਖ ਨੇ ਕਿਰਪਾ ਕੀਤੀ ਕਿ ਛੱਬੀ ਪੋਹ ਦਾ ਦਿਹਾੜਾ ਸਾਰੇ ਮਨਾ ਕੇ ਹਟੇ ਹਾਂ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ। ਪਰਮੇਸ਼ਰ ਨੇ ਕਿਰਪਾ ਕੀਤੀ ਕਿ ਸਤਾਈ ਅਠਾਈ ਪੋਹ ਨੂੰ ਸਰਬ ਧਰਮ ਸਮੇਲਨ ਕਰਾਇਆ ਹਰਿ ਭਗਤ ਦਵਾਰ ਜੇਠੂਵਾਲ ਦੀ ਧਰਤੀ ਤੇ, ਜਿੱਥੇ ਆਪਾਂ ਸੱਚਖੰਡ ਵਿੱਚ ਜੁੜ ਬੈਠੇ ਹਾਂ। ਗੁਰੂ ਅਵਤਾਰ, ਪੀਰ ਪੈਗੰਬਰ, ਸ਼ਬਦੀ ਧਾਰ ਸਾਰੇ ਆਏ। ਜੋ ਮਾਤ ਲੋਕ ਤੇ ਉਸ ਵੇਲੇ ਸੂਫੀ ਸੰਤ ਫਕੀਰ ਵੀ ਹੀ, ਸੁਸ਼ੀਲ ਮੁਨੀ ਹੁਣੀ, ਇਹ ਸਾਰੇ ਪਹੁੰਚੇ। ਸੰਤ ਕਿਰਪਾਲ ਸਿੰਘ ਜੀ ਜੋ ਰਾਧਾ ਸੁਆਮੀ ਵਾਲੇ ਸੀ, ਉਹ ਵੀ ਆਏ। ਪਰਮਾਤਮਾ ਕਿਰਪਾ ਕਰਦਾ ਹੈ, ਹਰ ਬਾਣੀ ਵਿੱਚ ਆਉਂਦਾ ਹੈ ਕਿ ਸਾਹਿਬ ਸਤਿਗੁਰ ਲੋਚਦਾ, ਗੁਰਮੁਖਾਂ ਦੀਦ ਦੀਦਾਰ, ਜੁਗ ਚੌਂਕੜੀ ਇਹੋ ਸੋਚਦਾ, ਕਿਸ ਬਿਧ ਨਿਭਾਂ ਭਗਤਾਂ ਨਾਲ। ਪਰਮੇਸ਼ਰ ਵਿਧਾਂ ਬਣਾਉਂਦਾ ਰਿਹਾ। ਜਿਸ ਵੇਲੇ ਉਹ ਸੰਮੇਲਨ ਚੱਲਦਾ ਸੀ, ਸਵਰਨ ਸਿੰਘ ਕਵੀ ਉੱਠ ਕੇ ਬੇਨਤੀ ਕੀਤੀ, ਕਵਿਤਾ ਬੋਲੀ ਕਿ ਜਿਹੜੀ ਤੁਸੀਂ ਸੁਰਾਹੀ ਪੀਤੀ ਹੈ, ਸਾਨੂੰ ਵੀ ਪਿਆਓ। ਬਿਧ ਬਣਨੀ ਸੀ। ਪਰਮਾਤਮਾ ਨੇ ਕਿਰਪਾ ਕੀਤੀ ਕਿ ਜੋ ਮੇਰੇ ਵਿੱਚ ਸੁਰਾਹੀ ਹੈ, ਉਹ ਬੁੱਲ੍ਹਾਂ ਬੁੱਟਾਂ ਨਾਲ ਨਹੀਂ ਪੀਤੀ ਜਾਂਦੀ। ਮੈਂ ਤੈਨੂੰ ਖੜਾ ਤਾਂ ਕੀਤਾ ਹੈ ਕਿ ਤੇਰੇ ਤੇ ਕਿਰਪਾ ਕਰਨੀ ਹੈ, ਨਹੀਂ ਤੇ ਤੇਰੀ ਸੋਝੀ ਨੇ ਇਹ ਕੰਮ ਨਹੀਂ ਸੀ ਕਰਨਾ। ਤੂੰ ਮੇਰੇ ਕੋਲੋਂ ਸੁਰਾਹੀ ਕੀ ਮੰਗਣੀ ਸੀ? ਨੌਂ ਦਿਨ ਬਾਅਦ ਤੇਰੀ ਘਰ ਦੀ ਨੇ ਤੇਰਾ ਸਰੀਰ ਛੁੱਟ ਜਾਣਾ ਸੀ ਤੇ ਘਰ ਦੀ ਤੇਰੀ ਨੇ ਇੱਥੇ ਰੋਂਦੀ ਆਉਣਾ ਸੀ। ਮੈਂ ਤੈਨੂੰ ਤਾਂ ਖਿਲਾਰਿਆ ਹੈ। ਜਮਾਂਦਾਰ ਕਿਸ਼ਨ ਸਿੰਘ ਨੂੰ ਆਵਾਜ਼ ਮਾਰੀ ਹਜੂਰ ਸ਼ਹਿਨਸ਼ਾਹ ਨੇ ਕਿ ਉੱਠ, ਖੜਾ ਹੋ, ਇਹ ਦੇਖ, ਜਿਸ ਵੇਲੇ ਤੂੰ ਲਾਲੋ ਦੀ ਧਾਰ ਵਿੱਚ ਸੀ, ਤੇਰੇ ਘਰ ਨਾਨਕ ਪਾਤਸ਼ਾਹ ਨੇ ਆਉਣਾ ਸੀ, ਤੂੰ ਉਹਦੇ ਭੋਜਨ ਵਾਸਤੇ ਜੰਗਲ ਵਿੱਚ ਲੱਕੜੀਆਂ ਚੁਗਦਾ ਫਿਰਦਾ ਸੀ, ਇਹ ਤੈਨੂੰ ਬਾਲ ਅਵਸਥਾ ਵਿੱਚ ਉਸ ਵੇਲੇ ਮਿਲਿਆ ਸੀ। ਇਹ ਕੀ ਕਹਿੰਦਾ ਸੀ ਮਿਲ ਕੇ ਕਿ ਤੂੰ ਕਿਹੜੇ ਪਿਆਰ 'ਚ ਰੰਗਿਆ ਹੈ, ਤੂੰ ਕਿਉਂ ਲੱਕੜੀਆਂ ਚੁਗਦਾ? ਉਸਨੇ ਕਿਹਾ, ਮੈਂ ਮੇਰੇ ਘਰ ਨਾਨਕ ਪਾਤਸ਼ਾਹ ਆ ਰਹੇ ਆ, ਮੈਂ ਉਹਦਾ ਭੋਜਨ ਤਿਆਰ ਕਰਨਾ ਹੈ। ਉਹ ਕਹਿੰਦਾ, ਮੈਨੂੰ ਵੀ ਦਰਸ਼ਨ ਕਰਾ ਦੇ। ਲਾਲੋ ਦੇ ਨਾਲ ਉਹਦੇ ਘਰ ਚਲਿਆ ਗਿਆ। ਜਾਂਦਿਆਂ ਸਾਰ ਉਸਨੇ ਨਾਨਕ ਪਾਤਸ਼ਾਹ ਦੇ ਅੱਗੇ ਮੰਗ ਰੱਖ ਦਿੱਤੀ ਕਿ ਇਹ ਲਾਲੋ ਤੇ ਤੇਰੇ ਰੰਗ ਵਿੱਚ ਰੰਗਿਆ ਹੈ, ਤੂੰ ਕਿਹਦੇ ਰੰਗ 'ਚ ਰੰਗਿਆ? ਕੀ ਉਹ ਬੱਚੇ ਨੇ ਮੰਗ ਮੰਗੀ ਕਿ ਇਹ ਲਾਲੋ ਤੇ ਤੇਰੇ ਰੰਗ 'ਚ ਰੰਗਿਆ ਹੈ, ਕਹਿੰਦਾ ਮੇਰੇ ਘਰ ਨਾਨਕ ਨੇ ਆਉਣਾ, ਤੇ ਤੂੰ ਕਿਹਦੀ ਖਾਤਰ ਇਹ ਵਿਹਾਰ ਕਰਦਾ ਹੈ, ਉਹਦੇ ਨਾਲ ਵੀ ਮੇਰੀ ਗੱਲ ਕਰਾ ਦੇ। ਉਸ ਵੇਲੇ ਨਾਨਕ ਪਾਤਸ਼ਾਹ ਨੇ ਕਿਹਾ ਕਿ ਜਦੋਂ ਉਹਦੀ ਮਾਤ ਲੋਕ ਤੇ ਖੇਡ ਹੋਈ, ਉਹ ਤੈਨੂੰ ਭਰੀ ਸੰਗਤ 'ਚ ਖੜਿਆ ਕਰੇਗਾ। ਉਹਨੂੰ ਤਾਂ ਖੜਿਆ ਕੀਤਾ ਸੀ, ਕਿਹਾ ਸੀ ਲਾਲੋ ਉਹ ਪਛਾਣ ਲਾ, ਉਹੋ ਹੀ ਬਾਲਾ ਹੈ। ਉਹਨੇ ਕਿਹਾ ਸੀ ਕਵਿਤਾ ਵਿੱਚ ਨਹੀਂ ਤੇ ਮੈਂ ਦਾਅਵਾ ਕਰ ਦਵਾਂਗਾ। ਇਹ ਕਿਰਪਾ ਹੋਈ, ਸਤਾਈ ਅਠਾਈ ਪੋਹ ਦਾ ਦਿਹਾੜਾ ਲੰਘਿਆ, ਅੱਜ ਦਾ ਦਿਹਾੜਾ ਆ ਗਿਆ। ਹਜੂਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ ਬਟਾਲੇ ਦੀ ਧਰਤੀ ਤੇ ਪਹਿਲੀ ਮਾਘ ਨੂੰ। ਉੱਥੇ ਫਿਰ ਧਰਮ ਸਮੇਲਨ ਨਹੀਂ ਕਿਹਾ, ਉਸ ਵੇਲੇ ਸੁਸ਼ੀਲ ਮੁਨੀ ਹੁਣੀ ਵੀ ਨਾਲ ਸੀ ਬਟਾਲੇ ਦੀ ਧਰਤੀ ਤੇ। ਉਹਨਾਂ ਨੂੰ ਕਿਹਾ ਸੀ ਮੈਂ ਕਿਉਂ ਜੇਠੂਵਾਲ ਸੱਚ ਸਮੇਲਨ ਕਰਾਇਆ ਹੈ। ਕੀ ਕਿਹਾ ਸੀ ਉੱਥੇ? ਕਿ ਸੱਚ ਸਮੇਲਨ ਕਰਾਇਆ ਹੈ, ਉੱਥੋਂ ਤੁਸਾਂ ਕੁਝ ਸਿੱਖ ਕੇ ਜਾਣਾ ਹੈ। ਇਹ ਵਿਹਾਰ ਕਿਹੜਾ ਹੈ ਜਿਹਦੀਆਂ ਗੁਰੂ ਅਵਤਾਰ ਪੀਰ ਪੈਗੰਬਰ ਪ੍ਰਗਟ ਹੋਣ ਦੀਆਂ ਦਸਾਂ ਪਾਉਂਦੇ ਗਏ, ਇਹ ਉਹ ਕਹਾਣੀ ਹੈ। ਉਹ ਕਿਰਪਾ ਕੀਤੀ ਪ੍ਰਮਾਤਮਾ ਨੇ ਬਟਾਲੇ ਦੀ ਧਰਤੀ ਤੇ ਕਿ ਸੱਚ ਸਮੇਲਨ ਜੇਠੂਵਾਲ ਕਿਉਂ ਕੀਤਾ ਹੈ। ਫਿਰ ਪ੍ਰਮਾਤਮਾ ਜੇਠੂਵਾਲ ਆਣ ਕੇ ਕਿਰਪਾ ਕੀਤੀ। ਫਿਰ ਤਿੰਨ ਮਾਘ ਨੂੰ, ਦੋ ਮਾਘ ਨੂੰ ਹੀ ਚੱਲ ਪਏ ਗੁਰਦਾਸਪੁਰ ਦੀ ਧਰਤੀ ਨੂੰ ਭਾਗ ਲਾਉਣ ਵਾਸਤੇ। ਤਿੰਨ ਮਾਘ ਨੂੰ ਅੱਲੜ ਪਿੰਡੀ ਚਲੇ ਗਏ। ਹੁਕਮ ਦੇ ਦਿੱਤਾ ਕਿ ਢਾਈ ਗਜ ਦੀ ਮੁੰਜ ਦੀ ਰੱਸੀ ਲੈ ਕੇ ਆਉਣੀ।
ਉਹ ਦੀਦਾਰ ਸਿੰਘ ਲੈ ਕੇ ਆਵੇ। ਤੁਸਾਂ ਕੀ ਕਰਨਾ ਹੈ? ਉਸ ਰੱਸੀ ਨਾਲ ਨੌ ਸੌ ਚੁਰਾਨਵੇਂ ਚੌਂਕੜੀ ਜੁਗ ਦਾ ਚੋਰ ਬੰਨ੍ਹਣਾ ਹੈ। ਉਹ ਕਿਹੜਾ ਸੀ ਭਗਵਾਨ ਜਿਸ ਨੂੰ ਗੁਰਦਾਸਪੁਰ ਵਾਲੀ ਸੰਗਤ ਦੇ ਸਾਹਮਣੇ ਰੱਸੀ ਨਾਲ ਬੰਨ੍ਹਿਆ ਗਿਆ? ਉਹ ਰਾਵੀ ਕਹਿੰਦੀ, ਉਹ ਮੈਨੂੰ ਗੁਰੂ ਅਰਜਨ ਕਰਕੇ ਗਿਆ ਸੀ ਪੱਕੀ, ਮੇਰੀਆਂ ਥੱਕ ਗਈਆਂ ਅੱਖੀਂ ਮੈਂ ਉਡੀਕਦੀ ਰਹੀ। ਆਂਦੀ ਜਾਂ ਮੈਂ ਵੇਖਿਆ ਉਹ ਭਗਤਾਂ ਨੇ ਬੱਧਾ ਨਾਲ ਰੱਸੀ। ਉਹ ਕਿਹੜਾ ਸਮਾਂ ਸੀ, ਕਿਹੋ ਜਿਹਾ ਭਗਵਾਨ ਸੀ ਜਿਹਦੀਆਂ ਗੁਰੂ ਅਵਤਾਰ ਪੀਰ ਪੈਗੰਬਰ ਦੱਸਾਂ ਪਾਉਂਦੇ ਗਏ। ਧਿਆਨ ਦਿੰਦੇ ਰਹੋ ਕਿ ਬਟਾਲੇ ਦੀ ਧਰਤੀ ਤੇ ਪ੍ਰਮਾਤਮਾ ਨੇ ਕੀ ਕਿਰਪਾ ਕੀਤੀ। ਸੰਤ ਸਤਿਗੁਰ ਕਦੇ ਨਾ ਜਾਵੇ ਦੂਰ, ਵਿਛੋੜਾ ਰੈਣ ਕੋਏ ਨਾ ਪਾਈਆ। ਸਦਾ ਵਸੇ ਹਾਦਰ ਹਦੂਰ, ਹਰ ਹਿਰਦੇ ਡੇਰਾ ਲਾਈਆ। ਜੋਤੀ ਦੇ ਕੇ ਅਗੰਮਾ ਨੂਰ, ਅੰਧ ਅੰਧੇਰ ਦਏ ਮਿਟਾਈਆ। ਮੰਜ਼ਲ ਮਾਰਨੀ ਅੱਗੇ ਕੋਈ ਨਹੀਂ ਮਜਬੂਰ। ਇਹ ਨਾ ਸੋਚਿਓ ਕਿ ਅਸੀਂ ਮਜਬੂਰੀ 'ਚ ਜੇਠੂਵਾਲ ਦੀ ਧਰਤੀ ਤੇ ਆਏ ਹਾਂ। ਪਰਮਾਤਮਾ ਉਹਨਾਂ ਰਿਸ਼ੀਆਂ ਮੁਨੀਆਂ ਨੂੰ ਕਹਿ ਰਿਹਾ, ਮੰਜ਼ਲ ਮਾਰਨੀ ਅੱਗੇ ਨਹੀਂ ਮਜਬੂਰ, ਮਜਬੂਰੀ ਵਿੱਚੋਂ ਪ੍ਰੇਮ ਨਜ਼ਰੀ ਆਈਆ। ਕੋਈ ਨਾਤਾ ਸੱਜਣ ਨਹੀਂ ਕੂੜ, ਕੂੜੀ ਕਿਰਿਆ ਦੇਣੀ ਤਜਾਈਆ। ਸੰਤਾਂ ਦੀ ਸਾਂਝੀ ਇੱਕੋ ਧੂੜ, ਧੂੜੀ ਮਸਤਕ ਖਾਕ ਰਮਾਈਆ। ਕੋਈ ਰਹੇ ਨਾ ਕੋਈ ਰਹੇ ਨਾ ਮਨ ਮੂਰਖ ਮੂੜ, ਚਤਰ ਸੁਜਾਨ ਬੁੱਧੀ ਵਿਵੇਕ ਲੈਣੀ ਕਰਾਈਆ। ਸਤ ਧਰਮ ਦਾ ਸਤ ਅੱਗੇ ਹੋਵੇ ਮਸ਼ਹੂਰ, ਇਸ ਦੀ ਅੱਗੇ ਮਸ਼ਹੂਰੀ ਹੋਣੀ ਹੈ। ਇਸੇ ਲਿਖਤ ਵਿੱਚ ਆਉਂਦਾ ਹੈ ਕਿ ਬਟਾਲੇ ਵਾਲਿਓ, ਅੱਜ ਦਾ ਦਿਹਾੜਾ ਮਾਤ ਲੋਕ ਤੇ ਯਾਦ ਰਵੇਗਾ ਕਿ ਪ੍ਰਮਾਤਮਾ ਆਇਆ ਸੀ ਬਟਾਲੇ। ਸਤ ਧਰਮ ਦਾ ਸਤ ਅੱਗੇ ਹੋਵੇ ਮਸ਼ਹੂਰ, ਮਸ਼ਵਰਾ ਪ੍ਰਭ ਦੇ ਨਾਲ ਰਲਾਈਆ। ਹਰ ਇੱਕ ਦੇ ਅੰਦਰ ਨਾਮ ਦੀ ਮਸਤੀ, ਪ੍ਰੇਮ ਦਾ ਚੜ੍ਹੇ ਸਰੂਰ, ਸੁਰਤੀ ਸ਼ਬਦ ਨਾਲ ਮਿਲਾਈਆ। ਹੰਗਤਾ ਗੜ ਹਉਮੈ ਤੋੜਨਾ ਗਰੂਰ, ਗੁਰਬਤ ਅੰਦਰੋਂ ਦੇਣੀ ਕਢਾਈਆ। ਸੱਚ ਦਵਾਰੇ ਦੇ ਚਾਕਰ ਬਣਨਾ ਮਜ਼ਦੂਰ, ਗੁਲਾਮ ਹੋ ਕੇ ਸੇਵ ਕਮਾਈਆ। ਵੇਖਿਓ ਪ੍ਰਭ ਦਵਾਰਿਓਂ ਕੋਈ ਨਾ ਹੋਇਓ ਮਫਰੂਰ, ਕਾਇਆ ਜੂਹ ਵਿੱਚ ਲੋਕੇ ਝਟ ਨਾ ਕੋਈ ਲੰਘਾਈਆ। ਅੱਗੇ ਸਦਾ ਦਾ ਮੇਲਾ ਬਣਿਆ ਰਹੇ ਜ਼ਰੂਰ, ਮੁਨੀ ਵਿਛੋੜਾ ਦੇ ਕੇ ਪਿੱਠ ਨਾ ਕਦੇ ਪਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਰੰਗ ਰੰਗਾਈਆ। ਕੀ ਉਹਨਾਂ ਨੂੰ ਕਿਹਾ ਸੁਸ਼ੀਲ ਮੁਨੀ ਉਹਨਾਂ ਨੂੰ? ਸੱਚ ਸਮੇਲਨ ਹੋਇਆ ਜੇਠੂਵਾਲ। ਅਠਾਈ ਤੋਂ ਬਾਅਦ ਅੱਜ ਦੇ ਦਿਹਾੜੇ ਬਟਾਲੇ ਦੀ ਧਰਤੀ ਨੂੰ ਭਾਗ ਲੱਗੇ ਸੀ। ਸੱਚ ਸਮੇਲਨ ਹੋਇਆ ਜੇਠੂਵਾਲ, ਧਰਨੀ ਧਰਤ ਧਵਲ ਵਜੀ ਵਧਾਈਆ। ਜਿਸ ਵਿੱਚ ਇਕੱਠੇ ਬੈਠੇ ਸਾਹ ਕੰਗਾਲ, ਊਚ ਨੀਚ ਵੰਡ ਨਾ ਕੋਈ ਵੰਡਾਈਆ। ਕੀ ਕਿਹਾ ਪਰਮਾਤਮਾ ਨੇ ਉਹਨਾਂ ਨੂੰ? ਹਰ ਭਗਤ ਦਵਾਰ ਧਰਮ ਦੀ ਸੱਚੀ ਧਰਮਸਾਲ। ਇਹ ਜੋ ਹਰ ਭਗਤ ਦਵਾਰ ਹੈ, ਹਰ ਭਗਤ ਦਵਾਰ ਧਰਮ ਦੀ ਸੱਚੀ ਧਰਮਸਾਲ, ਮੰਦਰ ਮਸਜਿਦ ਸੇਵ ਦਵਾਲੇ ਮਠ ਗੁਰੂ ਦਵਾਰ, ਹਿੰਦੂ ਮੁਸਲਮ ਸਿੱਖ ਈਸਾਈ ਜਿਸ ਦਾ ਏਕਾ ਰੂਪ ਨਜ਼ਰੀ ਆਈਆ। ਇਹ ਸਾਰਿਆਂ ਦਾ ਸਾਂਝਾ ਹੈ ਤੇ ਸਾਰੇ ਗੁਣਾਂ ਨਾਲ ਭਰਪੂਰ ਹੈ। ਹਰ ਭਗਤ ਦਵਾਰ ਧਰਮ ਦੀ ਸੱਚੀ ਧਰਮਸਾਲ, ਮੰਦਰ ਮਸਜਿਦ ਸੇਵ ਦਵਾਲੇ ਮਠ ਗੁਰੂ ਦਵਾਰ, ਹਿੰਦੂ ਮੁਸਲਮ ਸਿੱਖ ਈਸਾਈ ਜਿਸ ਦਾ ਏਕਾ ਰੂਪ ਨਜ਼ਰੀ ਆਈਆ। ਜਿੱਥੇ ਸੋਹਣ ਵਰਨ ਚਾਰ, ਛਤਰੀ ਬ੍ਰਾਹਮਣ ਸੂਦਰ ਵੈਸ ਇੱਕੋ ਰੰਗ ਰੰਗਾਈਆ। ਜਿੱਥੇ ਕੀ ਕਿਹਾ ਪ੍ਰਮਾਤਮਾ ਨੇ ਰਿਸ਼ੀਆਂ ਮੁਨੀਆਂ ਨੂੰ? ਜਿੱਥੇ ਸੱਚ ਧਰਮ ਦਾ ਪ੍ਰਚਾਰ। ਇਹ ਜੋ ਹਰ ਭਗਤ ਦਵਾਰ ਜੇਠੂਵਾਲ ਹੈ, ਕੀ ਦੱਸਿਆ ਉਹਨਾਂ ਨੂੰ? ਜਿੱਥੇ ਸਤ ਧਰਮ ਦਾ ਪ੍ਰਚਾਰ, ਦੂਜੀ ਅਵਰ ਨਾ ਕੋਏ ਪੜਾਈਆ। ਜਿੱਥੇ ਏਕਾ ਮੇਲਾ ਜੋਤ ਨਿਰੰਕਾਰ, ਨਿਰਾਕਾਰ ਸਾਕਾਰ ਮਿਲ ਕੇ ਵਜੇ ਵਧਾਈਆ। ਜਿੱਥੇ ਇੱਕੋ ਜਿਹਾ ਆਹਾਰ, ਖਾਣ ਪੀਣ ਫਰਕ ਰਹੇ ਨਾ ਰਾਈਆ।
ਜਿੱਥੇ ਇੱਕੋ ਜਿਹਾ ਸੁਧਾਰ, ਆਤਮਾ ਪਰਮਾਤਮਾ ਇੱਕੋ ਘਰ ਬਹਿ ਕੇ ਢੋਲਾ ਗਾਈਆ। ਮੁਨੀ ਸੁਸ਼ੀਲ, ਕੀ ਕਿਹਾ ਉਹਨਾਂ ਨੂੰ ਇਸ਼ਾਰਾ ਕਰਕੇ ਪ੍ਰਮਾਤਮਾ ਨੇ? ਮੁਨੀ ਸੁਸ਼ੀਲ ਚੱਲ ਕੇ ਆਇਆ ਪ੍ਰੇਮ ਦੀ ਅੰਦਰ ਧਾਰ, ਜਗਤ ਪੰਧ ਨਾ ਕੋਏ ਬਣਾਈਆ, ਤਿਸ ਦਾ ਲੇਖਾ ਬਹੁ ਵੱਡਾ ਵਿਸਥਾਰ, ਜਿਸ ਨੂੰ ਲਿਖੇ ਨਾ ਕੋਈ ਕਲਮ ਸ਼ਾਈਆ। ਕੀ ਕਿਹਾ ਸੁਸ਼ੀਲ ਮੁਨੀ ਨੂੰ ਕਿ ਤੂੰ ਆਇਆ ਹੈ, ਪਰ ਇਹ ਜੋ ਮੈਂ ਕਿਰਪਾ ਕੀਤੀ ਹੈ, ਇਹ ਵਿਹਾਰ ਨੂੰ ਗੁਰੂ ਅਵਤਾਰ ਪੀਰ ਪੈਗੰਬਰ ਧਰਮ ਗ੍ਰੰਥਾਂ ਵਿੱਚ ਲਿਖ ਕੇ ਗਏ ਸੀ। ਕੀ ਕਿਹਾ ਪਰਮਾਤਮਾ ਨੇ? ਮੁਨੀ ਸੁਸ਼ੀਲ ਚੱਲ ਕੇ ਆਇਆ ਪ੍ਰੇਮ ਦੀ ਅੰਦਰ ਧਾਰ, ਜਗਤ ਪੰਧ ਨਾ ਕੋਏ ਬਣਾਈਆ, ਤਿਸ ਦਾ ਲੇਖਾ ਬਹੁ ਵੱਡਾ ਸੰਸਾਰ, ਜਿਸ ਨੂੰ ਲਿਖੇ ਨਾ ਕੋਈ ਕਲਮ ਸ਼ਾਈਆ, ਪ੍ਰਗਟ ਹੋਣਾ ਵਿੱਚ ਸੰਸਾਰ ਮਹਾਸਾਰਥੀ ਇੱਕ ਅਖਵਾਈਆ, ਜਿਸ ਨੂੰ ਤੇਈ ਅਵਤਾਰ ਹਜ਼ਰਤ ਈਸਾ ਮੂਸਾ ਮੁਹੰਮਦ ਨਾਨਕ ਗੋਬਿੰਦ ਭਵਿੱਖਤਾਂ ਵਿੱਚ ਕਰਕੇ ਗਏ ਇਜ਼ਹਾਰ। ਕਿ ਇਹ ਮੈਂ ਕਿਹੜੀ ਖੇਡ ਕਰ ਰਿਹਾ ਹਾਂ? ਮੈਂ ਤਾਂ ਮਾਤ ਲੋਕ ਤੇ ਪ੍ਰਗਟ ਹੋਇਆ ਹਾਂ ਕਿ ਤੇਈ ਅਵਤਾਰ, ਤਿੰਨ ਪੈਗੰਬਰ, ਸਾਹਿਬ ਨਾਨਕ ਪਾਤਸ਼ਾਹ, ਸਾਹਿਬ ਗੋਬਿੰਦ ਪਾਤਸ਼ਾਹ ਇਸ ਗੱਲ ਦੀ ਗਵਾਹੀ ਭਰ ਕੇ ਗਏ ਕਿ ਉਹ ਮਾਤ ਲੋਕ ਤੇ ਆਣ ਕੇ ਆਪ ਪ੍ਰਗਟ ਹੋਵੇਗਾ। ਛੱਬੀ ਪੋਹ ਨੂੰ ਕਿਰਪਾ ਕੀਤੀ ਸੀ ਪ੍ਰਮਾਤਮਾ ਨੇ, ਸਾਹਿਬ ਗੋਬਿੰਦ ਪਾਤਸ਼ਾਹ ਨੂੰ ਇਸ਼ਾਰਾ ਦਿੱਤਾ ਸੀ ਸਿੰਘਾਸਨ ਦੇ ਸਾਹਮਣੇ, ਜਿਸ ਵੇਲੇ ਇਹ ਸਾਰੇ ਗੁਰੂ ਅਵਤਾਰ ਸ਼ਬਦੀ ਧਾਰ ਬੈਠੇ ਸੀ, ਕਿ ਇਹ ਮੈਂ ਤੁਹਾਡੇ ਨਾਲ ਉਦੋਂ ਗੱਲ ਕੀਤੀ ਸੀ ਕਿ ਜਿਸ ਵੇਲੇ ਮੇਰੇ ਸੀਸ ਤੇ ਪੰਜ ਮੁਖੀ ਤਾਜ ਲੱਗਾ ਹੋਵੇਗਾ, ਜਾਣ ਲਿਓ ਕਿ ਉਹ ਆ ਗਿਆ ਹੈ। ਕਲਾ ਧਾਰ ਆਪਣੀ ਕਲ ਵਰਤਾਈਆ, ਇੱਕ ਪਸ਼ੀਨ ਗੋਈਆਂ ਵਿੱਚ ਸੁਣਾਈਆ, ਇਹ ਖੇਲ ਕਰੇ ਨਿਰੰਕਾਰ, ਜੋ ਕੁਦਰਤ ਦਾ ਕਾਦਰ ਇੱਕ ਅਖਵਾਈਆ, ਜਿਸ ਨੂੰ ਕਹਿੰਦੇ ਇਮਾਮਾਂ ਦਾ ਇਮਾਮ Nehklank kalki ਅਵਤਾਰ, ਕਲਾ ਧਾਰ ਆਪਣੀ ਕਲ ਵਰਤਾਈਆ, ਨਾਮ ਡੰਕਾ ਸ਼ਬਦ ਦਮਾਮਾ ਇੱਥੇ ਉੱਥੇ ਵੱਜੇ ਦੋ ਜਹਾਨ। ਪਰਮਾਤਮਾ ਨੇ ਕਿਹਾ ਤੇ ਸਾਰੇ ਪਹਿਲਾਂ ਪਸ਼ੀਨ ਗੋਈਆਂ ਕਰ ਗਏ ਸੀ, ਤੁਸੀਂ ਇਸ ਗੱਲ ਨੂੰ ਛੋਟੀ ਨਾ ਲੈ ਲਿਓ, ਮੈਂ ਉਹ ਹਾਂ ਜਿਹੜਾ ਤੇਈ ਅਵਤਾਰਾਂ, ਤਿੰਨ ਪੈਗੰਬਰਾਂ, ਦਸ ਗੁਰੂ ਸਾਹਿਬਾਨਾਂ ਦੇ ਕਹਿਣ ਤੇ ਆਇਆ ਹਾਂ।
ਨਾਮ ਡੰਕਾ ਸ਼ਬਦ ਦਮਾਮਾ ਇੱਥੇ ਵੱਜੇ ਦੋ ਜਹਾਨ, ਜਹਾਲਤ ਕੂੜੀ ਕਿਰਿਆ ਸੰਸਾਰ ਵਿੱਚੋਂ ਬਾਹਰ ਕਢਾਈਆ। ਸਭ ਦਾ ਸਾਂਝਾ ਬਾਹਮੀ ਹੋਵੇ ਪਿਆਰ, ਸਿਦਕ ਭਰੋਸਾ ਹੋਵੇ ਇਤਮਾਦ, ਤਸੱਲੀ ਵਿੱਚ ਆਪਣਾ ਰੂਪ ਪ੍ਰਗਟਾਈਆ। ਪਰਮ ਪੁਰਖ ਪਰਮਾਤਮ ਆਤਮ ਪਾਰ ਬ੍ਰਹਮ ਬ੍ਰਹਮ ਦਾ ਸਾਚਾ ਯਾਰ, ਜਰਾਨਾ ਧੁਰ ਦਾ ਤੋੜ ਨਿਭਾਈਆ। ਅੱਜ ਦਾ ਵਿਹਾਰ ਫਿਰ ਉਹਨਾਂ ਨੂੰ ਸੁਣਾਇਆ, ਅੱਜ ਦਾ ਵਿਹਾਰ ਖੇਲ ਕਰਤਾਰ, ਜੋ ਕੁਦਰਤ ਦਾ ਮਾਲਕ, ਖਲਕ ਦਾ ਖਾਲਕ, ਸਰਬ ਦਾ ਪ੍ਰਿਤਪਾਲਕ, ਪ੍ਰੇਮ ਪਿਆਰ ਮੁਹੱਬਤ ਵਿੱਚ ਸਾਂਝਾ ਰੰਗ ਰਿਆ ਰੰਗਾਈਆ। ਇਹ ਕਿਰਪਾ ਕੀਤੀ ਸੀ ਬਟਾਲੇ ਦੀ ਧਰਤੀ ਤੇ ਪ੍ਰਮਾਤਮਾ ਨੇ। ਉਹ ਤੋਂ ਬਾਅਦ ਇੱਕ ਲਾਈਨ ਅੱਜ ਦੇ ਦਿਹਾੜੇ ਬਾਰੇ ਪ੍ਰਮਾਤਮਾ ਨੇ ਕਿਰਪਾ ਕੀਤੀ ਸੀ ਸਾਰਿਆਂ ਤੇ ਕਿ ਮਾਘੀ ਦਾ ਨਫਾ ਖੱਟੋ ਮੁਫਤ। ਪ੍ਰਮਾਤਮਾ ਨੇ ਕਿਹਾ, ਮੈਂ ਤਾਂ ਆਇਆ ਹਾਂ ਬਟਾਲੇ ਦੀ ਧਰਤੀ ਤੇ ਵੀ ਕਿ ਜੋ ਅੱਜ ਮਾਘੀ ਦਾ ਦਿਹਾੜਾ ਹੈ, ਇਹਦਾ ਨਫਾ ਮੁਫਤ ਖੱਟੋ, ਕਿ ਇਹ ਬਾਰ-ਬਾਰ ਮਾਤ ਲੋਕ ਤੇ ਸਮੇਂ ਇਹੋ ਜਿਹੇ ਨਹੀਂ ਆਉਣੇ। ਇੱਥੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬਹਰ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਸਾਰਿਆਂ ਨੇ ਸ਼ਬਦੀ ਜੈਕਾਰੇ ਦਾ ਸਾਥ ਦੇਣਾ ਹੈ। ਸੋ ਹਮਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।